ਅਨੁਸੂਚਿਤ ਜਾਤੀ ਦੇ ਨਾਲ ਸੰਬੰਧ ਰੱਖਣ ਵਾਲੇ 68 ਪਰਿਵਾਰਾਂ ਦੇ ਲਗਭਗ 90 ਲੱਖ ਦੇ ਕਰਜ਼ੇ ਮਾਫੀ ਦੀਆਂ ਸੁੰਨਤਾਂ ਲਾਭਪਾਤਰੀਆਂ ਨੂੰ ਸੌਂਪੀਆਂ ਗਈਆਂ ਨੇ। ਇਸ ਮੌਕੇ ਬੋਲਦੇ ਵਿਧਾਇਕ ਲਖਬੀਰ ਸਿੰਘ ਰਾਏ ਨੇ ਕਿਹਾ ਕਿ ਪਿਛਲੇ ਕਈ ਸਾਲਾਂ ਤੋਂ ਇਹਨਾਂ ਪਰਿਵਾਰਾਂ ਦੇ ਸਿਰ ਤੇ ਕਰਜ਼ੇ ਦੀ ਤਲਵਾਰ ਲਟਕੀ ਆ ਰਹੀ ਸੀ, ਕਿਉਂਕਿ ਜਦੋਂ ਇਹਨਾਂ ਪਰਿਵਾਰਾਂ ਨੂੰ ਵਿਭਾਗ ਦੇ ਵੱਲੋਂ ਕਰਜ਼ੇ ਭਰਨ ਸੰਬੰਧੀ ਨੋਟਿਸ ਜਾਂਦੇ ਸਨ ਤਾਂ ਉਹਨਾਂ ਦੇ ਸਿਰ ਤੇ ਟੈਨਸ਼ਨ ਆ ਜਾਂਦੀ ਸੀ। ਹੁਣ ਸਰਕਾਰ ਦੇ ਵੱਲੋਂ ਇਹਨਾਂ ਪਰਿਵਾਰਾਂ ਦੀ ਵੱਡੀ ਟੈਨਸ਼ਨ ਤੋਂ ਮੁਕਤ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਘੱਟ ਤੋਂ ਘੱਟ ਇੱਕ ਪਰਿਵਾਰ ਦਾ 8846 ਅਤੇ ਵੱਧ ਤੋਂ ਵੱਧ 11,51,000 ਰੁਪਏ ਲਗਭਗ ਪਰਿਵਾਰ ਦਾ ਕਰਜ਼ਾ ਮਾਫ ਕੀਤਾ ਹੈ। ਉੱਥੇ ਉਹਨਾਂ ਦੱਸਿਆ ਕਿ ਜੋ ਪਰਿਵਾਰ ਇਸ ਸਕੀਮ ਦਾ ਲਾਭ ਲੈਣ ਤੋਂ ਵਾਂਝੇ ਰਹਿ ਗਏ ਨੇ, ਉਹਨਾਂ ਨੂੰ ਵੀ ਜਲਦ ਤੋਂ ਜਲਦ ਇਸ ਸਕੀਮ ਦਾ ਲਾਭ ਦੇ ਕੇ ਕਰਜ਼ਾ ਮੁਕਤੀ ਦੇ ਘੇਰੇ ਦੇ ਵਿੱਚ ਲਿਆਂਦਾ ਜਾਵੇਗਾ। ਤੇ ਉੱਥੇ ਕਰਜ਼ਾ ਮੁਕਤ ਹੋਣ ਵਾਲੇ ਲਾਭਪਾਤਰੀਆਂ ਨੇ ਸਰਕਾਰ ਦਾ ਧੰਨਵਾਦ ਵੀ ਕੀਤਾ ਹੈ।
ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸੀਐਮ ਪੰਜਾਬ ਦਾ ਤਹਿ ਦਿਲੋਂ ਧੰਨਵਾਦ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਵੱਲੋਂ ਔਰ ਸਾਰੇ ਸਾਥੀਆਂ ਵੱਲੋਂ। ਬਹੁਤ ਵੱਡੀ ਰਾਹਤ ਸਾਡੇ ਐਸਸੀ ਭਰਾਵਾਂ ਨੂੰ ਹੋਈ ਹੈ ਔਰ ਤਕਰੀਬਨ 90 ਲੱਖ ਦੇ ਕਰੀਬ ਜਿਹੜਾ ਇਹ ਕਰਜ਼ੇ ਤੋਂ ਮੁਕਤੀ ਮਿਲੀ ਹੈ। ਇਹ ਬਹੁਤ ਸਾਲਾਂ ਤੋਂ ਜਿਹੜਾ ਕਰਜ਼ਾ ਚੱਲਿਆ ਹੁੰਦਾ ਸੀ ਸਾਡੇ ਸਾਥੀਆਂ ਤੇ ਔਰ ਉਹਨਾਂ ਨੂੰ ਹਮੇਸ਼ਾ ਜਦੋਂ ਨੋਟਿਸ ਜਾਂਦਾ ਸੀ ਬਹੁਤ ਵੱਡਾ ਟੈਨਸ਼ਨ ਰਹਿੰਦੀ ਸੀ। ਅੱਜ ਇਹ ਟੈਨਸ਼ਨ ਤੋਂ ਮੁਕਤੀ ਮਾਨ ਸਰਕਾਰ ਨੇ ਦਿੱਤੀ ਹੈ ਔਰ ਮੈਂ ਧੰਨਵਾਦ ਕਰਦਾ ਸਮੁੱਚੇ ਹਲਕੇ ਵੱਲੋਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਕਿ ਉਹਨਾਂ ਨੇ ਬਹੁਤ ਵੱਡਾ ਇੱਕ ਕਾਰਜ ਕੀਤਾ ਹੈ। ਸਾਡੇ ਭਰਾਵਾਂ ਦੇਖੋ ਘੱਟ ਤੋਂ ਘੱਟ ਜਿਹੜਾ ਹੈ 88,000 8846 ਔਰ ਜਿਹੜਾ ਵੱਧ ਤੋਂ ਵੱਧ ਹੈ 11,51,000, ਕਿਸੇ ਦਾ 7 ਲੱਖ, ਕਿਸੇ ਦਾ 6 ਲੱਖ, ਕਿਸੇ ਦਾ 3 ਲੱਖ। ਸੋ ਇਹ ਬਹੁਤ ਵੱਡੀ ਰਾਹਤ ਹੈ ਸਾਡੇ ਭਰਾਵਾਂ ਨੂੰ ਔਰ ਬੜੇ ਸਾਲਾਂ ਤੋਂ ਉਡੀਕਦੇ ਸੀ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਸਾਡੀ ਮੰਗ ਤੇ, ਸਾਡੇ ਸਾਰੇ ਸਾਥੀਆਂ ਦੀ ਮੰਗ ਤੇ ਇਹ ਬਹੁਤ ਵੱਡਾ ਉਪਰਾਲਾ ਕੀਤਾ। ਬਹੁਤ ਬਹੁਤ ਧੰਨਵਾਦ।
ਕਿੰਨੇ ਕੁ ਪਰਿਵਾਰਾਂ ਨੂੰ ਇਹਦਾ ਲਾਭ ਮਿਲਿਆ ਜੀ?
ਸਰ, ਬਹੁਤ ਸਾਰੇ ਪਰਿਵਾਰ ਨੇ, ਤਕਰੀਬਨ ਕਿੰਨੇ 68 ਪਰਿਵਾਰ ਜਿਹੜੇ ਅੱਜ ਕਰਜ਼ਾ ਮੁਕਤ ਹੋਏ ਨੇ। ਤੁਸੀਂ ਗੱਲ ਲਾਭ ਦੀ ਗੱਲ ਨਾ ਕਰੋ, ਉਹਨਾਂ ਤੇ ਸਿਰ ਤੇ ਟੈਨਸ਼ਨ ਘਟੀ ਹੈ। ਕਿਸੇ ਦੇ 11.5 ਲੱਖ ਵੀ ਸੀ, ਉਹਨਾਂ ਨੂੰ ਟੈਨਸ਼ਨ ਤੇ ਮੁਕਤ ਮਿਲੀ ਹੈ। ਮੈਂ ਸਾਰੀ ਸਾਡੇ ਸਾਥੀਆਂ ਨੂੰ, ਪਰਿਵਾਰਾਂ ਨੂੰ।
ਸਿੰਘ ਮਾਈਆਂ ਸਰਹੰਦ ਦਾ ਰਹਿਣ ਵਾਲਾ ਹਾਂ। ਹਾਂਜੀ। ਸ਼ਡਿਊਲ ਕਾਸਟ ਕਾਰਪੋਰੇਸ਼ਨ ਕੋਲੋਂ ਕਰਜ਼ਾ ਲਿਆ ਸੀ, ਮੇਰੇ ਹੋਰ ਬਹੁਤ ਸਾਥੀਆਂ ਨੇ ਲਿਆ ਸੀ, ਕਿਸੇ ਨੇ 20 ਸਾਲ ਦਾ ਲਿਆ, ਕਿਸੇ ਨੇ 30 ਸਾਲ ਪਹਿਲਾਂ ਲਿਆ ਸੀ, ਲੇਕਿਨ ਮੋੜਨੋਂ ਅਸੀਂ ਉਹ ਬਹੁਤ ਸਮਰੱਥ ਸੀ। ਜਦੋਂ ਨੇ ਸਾਡੇ ਡੀਐਮ ਸਾਹਿਬ ਇੱਥੇ ਆਏ ਨੇ, ਆ ਸਰਕਾਰ ਨਵੀਂ ਆਈ ਹੈ ਸਰਦਾਰ ਭਗਵੰਤ ਸਿੰਘ ਮਾਨ ਦੀ, ਇਹਨਾਂ ਨੇ ਇੱਕ ਉਪਰਾਲਾ ਕੀਤਾ, ਖਜ਼ਾਨਾ ਮੰਤਰੀ ਨੇ ਪਲੈਨਿੰਗ ਤਿਆਰ ਕੀਤੀ ਵੀ ਜੋ ਐਸਸੀ ਭਾਈਚਾਰਾ ਹੈ, ਜਿਨ੍ਹਾਂ ਦੀ ਵੋਟਾਂ ਬਦੌਲਤ ਸਰਕਾਰ ਆਈ ਹੈ, ਵੀ ਇਹਨਾਂ ਦੇ ਕਰਜ਼ੇ ਕਿਉਂ ਨਾ ਮਾਫ ਕੀਤੇ ਜਾਣ। ਉਹਨਾਂ ਨੇ ਲਿਸਟਾਂ ਬਣਾ ਕੇ ਸਾਰੀਆਂ ਉੱਪਰ ਭੇਜੀਆਂ। ਅੱਜ ਅਸੀਂ ਬਹੁਤ ਖੁਸ਼ ਹਾਂ, ਸਾਡੇ ਕਰਜ਼ੇ ਮਾਫ ਹੋਏ ਨੇ। 1,60,000 ਰੁਪਏ ਮੇਰਾ ਕਰਜ਼ਾ ਮਾਫ।
Thank you.
2 lakh ਕਰਜ਼ਾ ਲਿਆ ਸੀ। ਧੰਨਵਾਦ ਇਹਨਾਂ ਦਾ ਜੀ, ਜਿਹੜਾ ਹੁਣ ਮਾਫ ਕਰਤਾ ਜੀ ਸਰਕਾਰ ਨੇ। ਇਹਨਾਂ ਦੇ ਬਹੁਤ ਧੰਨਵਾਦੀ ਹੈ ਜੀ। ਗਰੀਬ ਬੰਦੇ ਸੀ, ਬਹੁਤ ਹੈਲਪ ਕਰੀ ਇਹਨਾਂ ਨੇ ਜੀ, ਬਹੁਤ ਜ਼ਿਆਦਾ ਧੰਨਵਾਦ।
ਪੰਜ ਜਣਿਆਂ ਦਾ ਕਰਜ਼ਾ ਮਾਫ ਹੋਇਆ ਜੀ।
ਹਾਂ।
ਭਗਵੰਤ ਮਾਨ ਦਾ ਬੜਾ ਬੜਾ ਧੰਨਵਾਦ ਜੀ।
ਹਾਂ।
ਮਲਕੀਤ ਸਿੰਘ, ਮੇਰੇ ਪਿੰਡ ਸੇਖੂਪੁਰ ਜੀ। ਹਾਂ। ਭਗਵੰਤ ਸਿੰਘ ਤੇ ਅਸੀਂ ਮੰਗ ਕਰਦੇ ਹਾਂ ਜੀ, ਸਾਡਾ ਜਿਹੜਾ ਇਹਨਾਂ ਨੇ ਸਾਡਾ ਕਰਜ਼ਾ ਮਾਫ ਕਰਿਆ ਜੀ 50,000 ਰੁਪਏ। ਪਿੰਡ ਸੇਖੂਪੁਰ ਹੈ ਜੀ ਮੇਰਾ। ਬਹੁਤ ਧੰਨਵਾਦ ਹੈ ਜੀ ਇਹਨਾਂ ਦਾ।